ਸ਼ਰਾਬ ਵੇਚਦੇ ਨੇ। ਮੇਰੇ ਨਾਂ ਵੀਨਾ ਹੈ।
ਇਹਨਾਂ ਜਿਹੜਾ ਘਰ ਤੁਹਾਡੇ ਨਾਲ ਭੰਨਤੋੜ ਤੁਹਾਡੇ ਘਰ ਹੋਈ?
ਹਾਂਜੀ।
ਇਹਦੇ ਭਰਾ ਦੇ ਘਰੇ ਹੋਈ।
ਮੇਰੇ ਭਰਾ ਦੇ ਘਰੇ ਹੋਈ ਏ। ਉਹ ਦਰਬਾਰ ਤੇ ਝਾੜੂ ਲਾਉਂਦਾ ਪਿਆ ਸੀਗਾ ਤੇ ਉਹ ਤੋਂ ਆਂਦੇ ਤੁਸੀਂ ਘੱਟਾ ਵਡਾਉਂਦੇ ਜੇ ਕੂੜੇ
ਕੂੜੇ ਦਾ ਡਿਸਪਿਊਟ ਬਣਿਆ, ਡਿਸਪਿਊਟ ਬਣਨ ਦੇ ਨਾਲ ਇਹਨਾਂ ਦੇ
ਕੂੜਾ ਉਹਨੇ ਮਾੜਾ ਜਿਹਾ ਲਾਇਆ, ਕੂੜੇ ਤੋਂ ਹੀ ਗਲ ਪੈ ਗਏ, ਕੂੜੇ ਤੋਂ ਹੀ ਗਲ ਪੈ ਗਏ। ਹਾਂਜੀ ਹਾਂਜੀ।
ਹਾਂ।
ਤਾਂ ਭੰਨ ਤੋੜ ਵੀ ਵਾਧੂ ਕੀਤੀ ਗਈ ਉਹਨਾਂ ਨੇ, ਪਿਸਤੌਲਾਂ ਨਾਲ ਗੋਲੀਆਂ ਵੀ ਵਾਧੂ ਚਲਾਈਆਂ ਨੇ। ਹਾਂਜੀ, ਇੱਟਾਂ ਰੋੜੇ ਵੀ ਵਾਧੂ ਉਹਨਾਂ ਨੇ ਚਲਾਏ ਨੇ।
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ। ਜੇ ਕੋਈ ਆਣ ਕੇ ਨਹੀਂ ਜੀ, ਜੇ ਕੋਈ ਆਣ ਕੇ ਐਮਸੀ ਨੂੰ ਆਪਦਾ ਦੁੱਖੜਾ ਦੱਸਦਾ, ਰਾਤ ਐਮਸੀ ਨੂੰ ਮਾਰਨ ਆ ਗਏ ਨੇ। ਜੇ ਦੁਖੀ ਹੋਇਆ ਬੰਦਾ ਐਮਸੀ ਨੂੰ ਦੱਸੂਗਾ ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ ਚੱਕ ਦਿਓ। ਤੇ ਰਾਤ ਐਮਸੀ ਸਾਹਿਬ ਬੋਲੇ ਨਹੀਂ, ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ। ਗਰੀਬ ਬੰਦਾ ਬਸਤੀ 'ਚ ਜੀ ਨਹੀਂ ਸਕਦਾ।
ਛੋਟੇ ਛੋਟੇ ਬੱਚੇ ਜਿਹੜੇ
ਸ਼ਰਾਬ ਵੇਚਦੇ ਨੇ।
ਤੁਹਾਡਾ ਨਾਮ ਕੀ ਹੈ?
ਮੇਰੇ ਨਾਂ ਵੀਨਾ ਹੈ।
ਇਹਨਾਂ ਜਿਹੜਾ ਘਰ ਤੁਹਾਡੇ ਨਾਲ ਭੰਨਤੋੜ ਤੁਹਾਡੇ ਘਰ ਹੋਈ?
ਹਾਂਜੀ।
ਇਹਦੇ ਭਰਾ ਦੇ ਘਰੇ ਹੋਈ।
ਮੇਰੇ ਭਰਾ ਦੇ ਘਰੇ ਹੋਈ ਏ। ਉਹ ਦਰਬਾਰ ਤੇ ਝਾੜੂ ਲਾਉਂਦਾ ਪਿਆ ਸੀਗਾ ਤੇ ਉਹ ਤੋਂ ਆਂਦੇ ਤੁਸੀਂ ਘੱਟਾ ਵਡਾਉਂਦੇ ਜੇ ਕੂੜੇ
ਕੂੜੇ ਦਾ ਡਿਸਪਿਊਟ ਬਣਿਆ, ਡਿਸਪਿਊਟ ਬਣਨ ਦੇ ਨਾਲ ਇਹਨਾਂ ਦੇ
ਕੂੜਾ ਉਹਨੇ ਮਾੜਾ ਜਿਹਾ ਲਾਇਆ, ਕੂੜੇ ਤੋਂ ਹੀ ਗਲ ਪੈ ਗਏ, ਕੂੜੇ ਤੋਂ ਹੀ ਗਲ ਪੈ ਗਏ। ਹਾਂਜੀ ਹਾਂਜੀ।
ਹਾਂ।
ਤਾਂ ਭੰਨ ਤੋੜ ਵੀ ਵਾਧੂ ਕੀਤੀ ਗਈ ਉਹਨਾਂ ਨੇ, ਪਿਸਤੌਲਾਂ ਨਾਲ ਗੋਲੀਆਂ ਵੀ ਵਾਧੂ ਚਲਾਈਆਂ ਨੇ। ਹਾਂਜੀ, ਇੱਟਾਂ ਰੋੜੇ ਵੀ ਵਾਧੂ ਉਹਨਾਂ ਨੇ ਚਲਾਏ ਨੇ।
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ। ਜੇ ਕੋਈ ਆਣ ਕੇ ਨਹੀਂ ਜੀ, ਜੇ ਕੋਈ ਆਣ ਕੇ ਐਮਸੀ ਨੂੰ ਆਪਦਾ ਦੁੱਖੜਾ ਦੱਸਦਾ, ਰਾਤ ਐਮਸੀ ਨੂੰ ਮਾਰਨ ਆ ਗਏ ਨੇ। ਜੇ ਦੁਖੀ ਹੋਇਆ ਬੰਦਾ ਐਮਸੀ ਨੂੰ ਦੱਸੂਗਾ ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ ਚੱਕ ਦਿਓ। ਤੇ ਰਾਤ ਐਮਸੀ ਸਾਹਿਬ ਬੋਲੇ ਨਹੀਂ, ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ। ਗਰੀਬ ਬੰਦਾ ਬਸਤੀ 'ਚ ਜੀ ਨਹੀਂ ਸਕਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।